ਬਾਈ ਇੰਦੀ ਬਲਿੰਗ ਸਾਡੇ ਨਾਲ ਨੇ ਇੰਦੀ ਵਾਈਬ ਸਟੂਡੀਓ ਤੋਂ। ਉਹਨਾਂ ਦੇ ਮੰਮਾ ਪੰਜਾਬ ਦੇ ਪ੍ਰਸਿੱਧ ਗਾਇਕਾ ਸੁਖਵੰਤ ਕੌਰ ਜੀ ਨੇ ਪ੍ਰਵਾਨਾ ਜੀ ਦੇ ਗੀਤ ਵੀ ਗਾਏ ਆ ਤੇ ਇਹਨਾਂ ਦਾ ਵੀ ਪ੍ਰਵਾਨਾ ਜੀ ਦੇ ਨਾਲ ਮੇਲ ਗੇਲ ਸੀਗਾ, ਇਹਨਾਂ ਦੇ ਮੰਮਾ ਜ਼ਰੀਏ ਜਾਂ ਇਹਨਾਂ ਦੇ ਇਸ ਖੇਤਰ ਦੇ ਵਿੱਚ ਕੰਮ ਕਰਨ ਦੇ ਜ਼ਰੀਏ। ਸੋ ਅੱਜ ਇੰਦੀ ਬਾਈ ਸਾਡੇ ਨਾਲ ਨੇ। ਬਾਈ ਜੀ, ਪ੍ਰਵਾਨਾ ਜੀ ਦੀਆਂ ਅੰਤਮ ਰਸਮਾਂ ਹੋ ਗਈਆਂ ਤੇ ਤੁਹਾਡਾ ਮਿਲਣਾ ਵਿਚਰਨਾ ਪ੍ਰਵਾਨਾ ਜੀ ਦੇ ਨਾਲ ਕਿੱਦਾਂ ਦਾ ਰਿਹਾ ਜੀ?
ਮੈਂ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਪ੍ਰਵਾਨਾ ਅੰਕਲ ਨੂੰ ਪਿਆਰ ਕਰਨ ਵਾਲੇ ਦਰਸ਼ਕ ਬੈਠੇ ਨੇ, ਸੋ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਮਾਤਾ ਜੀ ਵੱਲੋਂ, ਸੁਖਵੰਤ ਸੁੱਖੀ ਜੀ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਆ ਜੀ। ਤੇ ਦੂਜੀ ਅੱਜ ਭੋਗ ਤੇ ਆਏ ਆ ਤੇ ਗੱਲਾਂ ਪੁਰਾਣੀਆਂ ਚੇਤੇ ਆ ਰਹੀਆਂ ਨੇ ਸਾਰੀਆਂ, ਵੀ ਜਦੋਂ ਪਰਵਾਨੇ ਅੰਕਲ ਉਹਨਾਂ ਦੇ ਫੋਨ ਆ ਜਾਂਦੇ ਹੁੰਦੇ ਸੀ, ਉਹਨਾਂ ਨੇ ਇਹੀ ਗੱਲ ਕਹਿਣੀ ਆ ਵੀ ਇੰਦੀ ਵੀ ਸੁੱਖੋ ਦਾ ਫੋਨ ਆਇਆ, ਮੰਮੀ ਨੂੰ ਸੁੱਖੋ ਕਹਿੰਦੇ ਸੀ ਬਹੁਤ ਪਿਆਰ ਨਾਲ।
ਛੋਟਾ ਨਾਮ।
ਛੋਟਾ ਨਾਮ ਆ। ਜੀ। ਤੇ ਮੈਂ ਕਹਿਣਾ ਵੀ ਨਹੀਂ ਵੀ ਅੰਕਲ ਵੀ ਉਹ ਤਾਂ ਅਮਰੀਕਾ ਹੀ ਨੇ, ਕਿਉਂਕਿ ਮੈਂ 6 ਮਹੀਨੇ ਇੱਥੇ ਰਹਿਣਾ, 6 ਉੱਥੇ ਰਹਿਣਾ।
ਜੀ।
ਤੇ ਵਿੱਚ ਵਿੱਚ ਮਤਲਬ ਜਦੋਂ ਵੀ ਉਹਨਾਂ ਨੂੰ ਲੋੜ ਪੈਂਦੀ ਸੀ ਕਿਤੇ ਨਾ ਕਿਤੇ ਮੋਮ ਕਿਸੇ ਨਾ ਕਿਸੇ ਦੀ ਡਿਊਟੀ ਲਾ ਦਿੰਦੇ ਸੀ।
ਜੀ, ਬਿਲਕੁਲ।
ਉਹ ਜਿੰਨੀ ਕੁ ਆਰਥਿਕ ਹੈਲਪ ਹੋ ਸਕਦੀ ਹੈ, ਵੀ ਉਹ ਕਰਦੇ ਵੀ ਰਹੇ ਆ।
ਬਿਲਕੁਲ, ਬਿਲਕੁਲ। ਜੀ।
ਤੇ ਅੱਜ ਉਹ ਚੀਜ਼ ਦਾ ਦੁੱਖ ਵੀ ਆ। ਸੋ ਅੱਜ ਅੰਕਲ ਸਾਡੇ ਵਿੱਚ ਹੈ ਹੀ ਨਹੀਂ ਗੇ। ਪਰ ਮੈਂ ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ ਵੀ ਤੁਹਾਡੇ ਆਪਣੇ ਚੈਨਲ ਜ਼ਰੀਏ, ਸੋ ਜਿੰਨੇ ਵੀ ਬੰਦੇ ਵੇਖਦੇ ਨੇ, ਸੋ ਮੈਂ ਕਲਾਕਾਰਾਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਵੀ ਕਲਾਕਾਰ ਜਾਂ ਤਾਂ ਕੰਮ ਦਾ ਹੈ ਜਾਂ ਸਾਂਭਦਾ ਹੈ।
ਜੀ। ਜੀ। ਬਿਲਕੁਲ।
ਜਾਂ ਤਾਂ ਉਹਦੇ ਕੋਲੇ ਕੰਮ ਹੋ ਸਕਦਾ ਉਹਦੇ ਕੋਲੋਂ, ਜਾਂ ਉਹਨੂੰ ਕੋਈ ਸਾਂਭ ਸਕਦਾ, ਕਿਉਂਕਿ ਕਲਾਕਾਰ ਜੇ ਤਾਂ ਸਾਂਭਿਆ ਜਾਊਗਾ ਤਾਂ ਉਹਦਾ ਐਂਡ ਬਹੁਤ ਵਧੀਆ ਹੁੰਦਾ।
ਬਿਲਕੁਲ।
ਨਹੀਂ ਤਾਂ ਮੈਂ ਤਕਰੀਬਨ ਬਹੁਤ ਇੰਡਸਟਰੀ ਦੇ ਵਿੱਚ ਕਲਾਕਾਰ ਇਹੋ ਜਿਹੇ ਵੇਖੇ ਜਿਨ੍ਹਾਂ ਦਾ ਅੰਤ ਬਹੁਤ ਮਾੜਾ ਹੋਇਆ।
ਜੀ, ਸਹੀ ਗੱਲ।
ਸੋ ਚਾਹੇ ਆਰਥਿਕ ਮੰਦੀ ਨਾਲੋਂ ਲਾ ਲਓ, ਚਾਹੇ ਜਿਵੇਂ ਵੀ ਲਾ ਲਓ।
ਜੀ।
ਸੋ ਮੈਂ ਇਹ ਕਲਾਕਾਰਾਂ ਨੂੰ ਵੀ ਇਹ ਗੱਲ ਕਹੂੰਗਾ ਵੀ ਜਦੋਂ ਤੁਹਾਡੇ ਤੇ ਜੋਬਨ ਹੁੰਦਾ ਹੈ, ਜੀ। ਵੀ ਥੋੜ੍ਹੀ ਬਹੁਤ ਆਪਦੇ ਤੇ ਉਸ ਚੀਜ਼ ਦੀ ਲਗਾਮ ਪਾ ਕੇ ਰੱਖੋ ਵੀ ਤੁਸੀਂ ਜਿਹੜਾ ਤੁਹਾਡਾ ਐਂਡ ਨਾ ਮਾੜਾ ਹੋਵੇ।
ਬਿਲਕੁਲ ਸਹੀ।
ਕਿਉਂਕਿ ਜਦੋਂ ਜੋਬਨ ਚੜ੍ਹਿਆ ਹੁੰਦਾ ਕਲਾਕਾਰੀ ਦਾ, ਉਦੋਂ ਪੱਟਾਂ ਤੇ ਹੱਥ ਵੀ ਆਪਾਂ ਮਾਰ ਦਿੰਦੇ ਆ।
ਜੀ। ਜੀ।
ਤੇ ਉਦੋਂ ਆਪਾਂ ਬੰਦੇ ਨੂੰ ਬੰਦਾ ਵੀ ਨਹੀਂ ਸਮਝਦੇ।
ਬਿਲਕੁਲ।
ਪਰ ਜਦੋਂ ਤੁਹਾਡਾ ਐਂਡ ਟਾਈਮ ਆਉਂਦਾ, ਉਦੋਂ ਫਿਰ ਤੁਹਾਡੀ ਉਹੀ ਪੱਟ ਘਟਾਉਣ ਵਾਲਾ, ਉਹੀ ਲੱਤਾਂ ਘਟਾਉਣ ਵਾਲਾ ਬੰਦਾ ਵੀ ਲੱਭਦੇ ਆ।
ਜੀ, ਜੀ।
ਫਿਰ ਤੁਹਾਡੇ ਕੋਲੇ ਬੰਦਾ ਵੀ ਨਹੀਂ ਆਉਂਦਾ ਕੋਈ।
ਬਿਲਕੁਲ, ਬਿਲਕੁਲ।
ਸੋ ਇਸ ਕਰਕੇ ਮੈਂ ਇਹ ਚੀਜ਼ ਕਹੂੰਗਾ ਵੀ ਜਿੰਨੇ ਵੀ ਕਲਾਕਾਰ ਭਾਈ ਨੇ, ਸੋ ਸਾਡੀ ਕਮਿਊਨਿਟੀ ਹੈ ਕਲਾਕਾਰਾਂ ਦੀ, ਅਸਲੀ ਸਾਡਾ ਸ਼ਰੀਕੇਬਾਜ਼ੀ ਇਹ ਹੈ।
ਜੀ। ਜੀ।
ਸਾਡਾ ਜਿਹੜਾ ਕਹਿੰਦੇ ਸ਼ਰੀਕੇ ਹੈ, ਉਹ ਇਹ ਕਲਾਕਾਰੀ ਹੈ।
ਜੀ।
ਸੋ ਇਹ ਸਾਡੇ ਰਿਸ਼ਤੇਦਾਰ ਵੀ ਨੇ, ਹਜੇ ਰਿਸ਼ਤੇਦਾਰ ਬਾਅਦ ਚੋਂ ਕੰਮ ਆਉਣਗੇ ਆਪਣੇ ਨਾਲ, ਪਹਿਲਾਂ ਆਹ ਜਿਹੜੇ ਕਲਾਕਾਰ ਆ, ਇਹ ਰਿਸ਼ਤੇਦਾਰ ਨੇ ਸਾਡੇ।
ਬਿਲਕੁਲ, ਬਿਲਕੁਲ।
ਸੋ ਸਾਂਭੋ, ਸਮਾਂ ਸਾਂਭੋ। ਅੱਗੇ ਅੱਗੇ ਟਾਈਮ ਜਿਹੜਾ ਹੈਗਾ ਕੋਈ ਬਾਹਲਾ ਵਧੀਆ ਟਾਈਮ ਨਹੀਂ ਹੈਗਾ ਇੰਡਸਟਰੀ ਲਈ।
ਬਿਲਕੁਲ।
ਕਿਉਂਕਿ ਇੰਡਸਟਰੀ ਬਹੁਤ, ਜਿਹੜੇ ਜੋਬਨ ਅਸੀਂ ਵੇਖੇ ਆ, ਅਸੀਂ 90s ਦੇ ਜਾਂ 80s ਦੇ ਪੇਰੈਂਟਸ ਦੇ ਬੱਚੇ ਆ।
ਬਿਲਕੁਲ।
ਅਸੀਂ ਉਹ ਹਾਈਪਸ ਦੇਖੀਆਂ ਨੇ, ਉਹ ਡਾਊਨਫਾਲ ਵੇਖੇ ਨੇ।
ਜੀ।
ਅਸੀਂ ਅੱਜ ਦੀ ਡੇਟ 'ਚ ਆਪਣੇ ਆਪ ਨੂੰ ਸਿਰਫ ਮੇਨਟੇਨ ਹੀ ਕਰ ਲਈਏ, ਉਹੀ ਬਹੁਤ ਆ ਸਾਡੇ ਲਈ।
ਬਹੁਤ ਆ, ਬਿਲਕੁਲ।
ਸੋ ਇਸ ਕਰਕੇ ਮੈਂ ਇਹ ਗੱਲ ਕਹੂੰਗਾ ਵੀ ਅੱਜ ਸਾਨੂੰ ਉਹ ਚੀਜ਼ ਦਾ ਦੁੱਖ ਵੀ ਲੱਗਿਆ, ਵੀ ਅੰਕਲ ਦੇ ਅੱਜ ਅਸੀਂ ਭੋਗ ਤੇ ਆਏ ਆ।
ਜੀ।
ਸੋ ਕਿਤੇ ਅੰਕਲ ਹੁਣ ਉਹ ਆਵਾਜ਼ ਨਹੀਂ ਮਿਲਣੀ।
ਬਿਲਕੁਲ।
ਤੇ ਉਹ ਗਾਣੇ ਅੱਗੇ ਲਿਖੇ ਹੋਏ ਨਹੀਂ ਮਿਲਣੇ।
ਜੀ।
ਤੇ ਇਸ ਕਰਕੇ ਅਸੀਂ ਤਾਂ ਇਹੀ ਕਹਾਂਗੇ ਸਾਡੇ ਪਰਿਵਾਰ ਵੱਲੋਂ, ਸੋ ਅੰਕਲ ਨੂੰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਸੋ ਇੰਨੀ ਕੁ ਅਸੀਂ ਹਾਜ਼ਰੀ ਅਸੀਂ ਅੰਕਲ ਕੋਲੇ ਆ ਕੇ ਲਾਈ ਹੈ, ਮੱਥਾ ਟੇਕਿਆ। ਸੋ ਜਿਹੜੇ ਜਿਹੜੇ ਇੰਡਸਟਰੀ ਦੇ ਬੰਦੇ ਸਾਡੇ ਇੱਥੇ ਪਹੁੰਚੇ ਆ, ਸੋ ਉਹਨਾਂ ਨੂੰ ਸਾਡੇ ਸਾਰੇ ਪਰਿਵਾਰ ਵੱਲੋਂ ਬਾਈ ਜੀ thank you, thanks a lot. ਤੁਸੀਂ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਨਾਲ ਸ਼ਾਮਲ ਹੋਏ।
ਸੋ ਬਹੁਤ ਵਧੀਆ ਗੱਲਾਂ ਕੀਤੀਆਂ ਇੰਦੀ ਬਾਈ ਹੋਰਾਂ ਨੇ ਵੀ ਜਦੋਂ ਤੁਹਾਡੇ ਤੇ ਟਾਈਮ ਹੁੰਦਾ, ਜਦੋਂ ਤੁਹਾਡਾ ਵਕਤ ਹੁੰਦਾ, ਉਦੋਂ ਕੁਝ ਨਾ ਕੁਝ ਜੋਸ਼ ਦੇ ਨਾਲ ਹੋਸ਼ 'ਚ ਰਹਿਣਾ ਜ਼ਰੂਰੀ ਆ। ਸੋ ਪ੍ਰਵਾਨਾ ਜੀ ਨੂੰ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇ। Thank you.
Waheguru ji Khalsa.